ਅੱਜ ਬਣ ਰਹੇ ਆ ਜੀ ਆਟੇ ਤੇ ਗੁੜ ਦੇ ਗੁਲਗੁਲੇ। ਗੁਲਗੁਲੇ ਆ ਜਿਹੜੇ ਉਹ ਹਰ ਇੱਕ ਨੂੰ ਪਸੰਦ ਹੁੰਦੇ ਨੇ ਤੇ ਸਾਉਣ ਦੇ ਮਹੀਨੇ ਦੇ ਵਿੱਚ ਹਰ ਘਰ ਦੇ ਵਿੱਚ ਬਣਾਏ ਜਾਂਦੇ ਨੇ। ਬਚਪਨ ਦੀਆਂ ਯਾਦਾਂ ਵੀ ਤਾਜ਼ਾ ਹੋ ਜਾਂਦੀਆਂ ਨੇ, ਕਿਉਂਕਿ ਬਚਪਨ ਦੇ ਵਿੱਚ ਆਪਾਂ ਸਾਰਿਆਂ ਨੇ ਗੁਲਗੁਲੇ ਆ ਜਿਹੜੇ ਉਹ ਨਾਨੀਆਂ ਦਾਦੀਆਂ ਦੇ ਹੱਥਾਂ ਦੇ ਬਣਾਏ ਹੋਏ ਖਾਧੇ ਨੇ। ਪਰ ਬਿਲਕੁਲ ਉਹੀ ਨਾਨੀਆਂ ਦਾਦੀਆਂ ਦੇ ਹੱਥਾਂ ਵਾਲਾ ਟੇਸਟ ਆਵੇ, ਗੁਲਗੁਲੇ ਬਿਲਕੁਲ ਉਹੇ ਜਿਹੇ ਟੈਕਸਚਰ ਦੇ ਬਣ ਕੇ ਤਿਆਰ ਹੋਣ, ਬਿਲਕੁਲ ਸਪੰਜੀ ਤੇ ਨਰਮ ਬਣਨ, ਉਹਦੇ ਲਈ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਟੇ ਤੇ ਗੁੜ ਦੇ ਗੁਲਗੁਲੇ ਬਣਾ ਕੇ ਤਿਆਰ ਕਰਾਂਗੇ। ਸਾਉਣ ਦੇ ਮਹੀਨੇ ਦੇ ਵਿੱਚ ਗੁਲਗੁਲੇ ਆ ਜਿਹੜੇ ਹਰ ਘਰ ਦੇ ਵਿੱਚ ਬਣਾਏ ਜਾਂਦੇ ਨੇ ਤੇ ਬਹੁਤ ਟੇਸਟੀ ਲੱਗਦੇ ਨੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ, ਬਿਲਕੁਲ ਪਰਫੈਕਟ ਗੁਲਗੁਲੇ ਤੁਸੀਂ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਲਓਗੇ ਇਸ ਵੀਡੀਓ ਨੂੰ ਦੇਖ ਕੇ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਗੁਲਗੁਲੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਗੁੜ। ਘਰ ਦੇ ਵਿੱਚੋਂ ਕੋਈ ਵੀ ਕੌਲੀ, ਕੱਪ ਜਾਂ ਫਿਰ ਇਸ ਤਰੀਕੇ ਦੀ ਬਾਟੀ ਦੇ ਨਾਲ ਤੁਸੀਂ ਗੁੜ ਨੂੰ ਆ ਜਿਹੜਾ ਉਹ ਨਾਪ ਲੈਣਾਗਾ। ਇੱਕ ਬਾਟੀ ਆਪਣੇ ਕੋਲੇ ਗੁੜ ਦੀ ਹੈ, ਇਹਦੇ ਛੋਟੇ ਛੋਟੇ ਟੁਕੜੇ ਆਪਾਂ ਬਣਾ ਲਏ ਸੀ। ਹੁਣ ਇਹਨੂੰ ਇੱਕ ਪੈਨ ਦੇ ਵਿੱਚ ਐਡ ਕਰ ਦਿਆਂਗੇ। ਇੱਕ ਬਾਟੀ ਗੁੜ ਦੇ ਵਿੱਚ ਹੈ ਜਿਹੜਾ ਇੱਕ ਬਾਟੀ ਹੀ ਆਪਾਂ ਪਾਣੀ ਐਡ ਕਰਾਂਗੇ ਤੇ ਬਿਲਕੁਲ ਹਲਕੀ ਫਲੇਮ ਤੇ ਜਿਹੜਾ ਗੁੜ ਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਇਹਦੀ ਆਪਾਂ ਚਾਸ਼ਨੀ ਨਹੀਂ ਬਣਾਉਣੀ, ਬਸ ਗੁੜ ਨੂੰ ਹੈ ਜਿਹੜਾ ਉਹ ਆਪਾਂ ਮੈਲਟ ਕਰਨਾਗਾ ਵੀ ਸਾਰਾ ਗੁੜ ਹੈ ਜਿਹੜਾ ਪਾਣੀ ਦੇ ਨਾਲ ਮਿਕਸ ਹੋ ਜੇ, ਇਹਦੀਆਂ ਡਲੀਆਂ ਜਿਹੜੀਆਂ ਉਹ ਖਤਮ ਹੋ ਜਾਣ। ਤੇ ਹੁਣ ਜੀ ਗੁੜ ਚੰਗੇ ਤਰੀਕੇ ਨਾਲ ਮੈਲਟ ਹੋ ਗਿਆ। ਜਿਹੜੀਆਂ ਥੋੜੀਆਂ ਬਹੁਤੀਆਂ ਡਲੀਆਂ ਰਹਿ ਗਈਆਂ, ਉਹ ਜਦੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਦਿਆਂਗੇ ਤਾਂ ਫਿਰ ਉਦੋਂ ਜਿਹੜੀਆਂ ਇਹਦੇ ਵਿੱਚ ਖੁਰ ਜਾਣਗੀਆਂ। ਤੇ ਹੁਣ ਜੀ ਗੁੜ ਵਾਲੇ ਘੋਲ ਨੂੰ ਆਪਾਂ ਢੱਕ ਕੇ ਸਾਈਡ ਤੇ ਰੱਖ ਦਾਂਗੇ ਜਦੋਂ ਤੱਕ ਇਹ ਠੰਡਾ ਨਹੀਂ ਹੋ ਜਾਂਦਾ, ਬਿਲਕੁਲ ਰੂਮ ਟੈਂਪਰੇਚਰ ਤੇ ਨਹੀਂ ਆ ਜਾਂਦਾ। ਤੇ ਹੁਣ ਜੀ ਗੁੜ ਵਾਲਾ ਇਹ ਪਾਣੀ ਹੈ ਜਿਹੜਾ ਬਿਲਕੁਲ ਤਿਆਰ ਹੋ ਗਿਆ, ਰੂਮ ਟੈਂਪਰੇਚਰ ਤੇ ਆ ਗਿਆ, ਬਿਲਕੁਲ ਇਹ ਠੰਡਾ ਹੋ ਗਿਆ। ਹੁਣ ਇਹਨੂੰ ਇੱਕ ਬਰਤਨ ਦੇ ਵਿੱਚ ਆਪਾਂ ਪੁਣ ਲਵਾਂਗੇ। ਤੇ ਹੁਣ ਜੀ ਇਹਨੂੰ ਆਪਾਂ ਜਿਹੜਾ ਇੱਕ ਸਾਈਡ ਤੇ ਰੱਖ ਦਿੰਨੇ ਆ। ਤੇ ਹੁਣ ਆਪਾਂ ਨੂੰ ਚਾਹੀਦਾ ਇੱਧਰ ਇੱਕ ਖੁੱਲਾ ਬਰਤਨ। ਜਿਸ ਬਾਟੀ ਦੇ ਨਾਲ ਮੈਂ ਗੁੜ ਨਾਪ ਕੇ ਲਿਆ ਸੀ, ਉਸੇ ਬਾਟੀ ਦੇ ਨਾਲ ਨਾਪ ਕੇ ਜਿਹੜਾ ਮੈਂ ਆਟਾ ਪਾਉਂਗੀ ਇੱਥੇ, ਤੇ ਆਟੇ ਦੀਆਂ ਦੋ ਬਾਟੀਆਂ ਸ਼ਾਮਲ ਕਰੂੰਗੀ। ਇੱਕ ਬਾਟੀ ਗੁੜ ਦੀ, ਦੋ ਬਾਟੀਆਂ ਆਟੇ ਦੀਆਂ। ਤੇ ਆਟੇ ਨੂੰ ਮੈਂ ਪਹਿਲਾਂ ਹੀ ਛਾਣ ਲਿਆ ਸੀਗਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਵੱਡਾ ਚਮਚ ਭਰ ਕੇ ਸੌਂਫ ਦਾ। ਸੌਂਫ ਆ ਜਿਹੜੀ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਗੁਲਗੁਲਿਆਂ ਦੇ ਵਿੱਚ, ਮੱਠੀਆਂ ਦੇ ਵਿੱਚ, ਮਾਲ ਪੂੜਿਆਂ ਦੇ ਵਿੱਚ ਸੌਂਫ ਦਾ ਜਿਹੜਾ ਟੇਸਟ ਹੈ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ। ਹੁਣ ਇਹਦੇ ਵਿੱਚ ਅੱਧਾ ਗੁੜ ਦਾ ਪਾਣੀ ਆਪਾਂ ਪਾਤਾ ਤੇ ਇਹਨੂੰ ਹੱਥਾਂ ਨਾਲ ਜਿਹੜਾ ਮਿਕਸ ਕਰਾਂਗੇ। ਹੱਥਾਂ ਨਾਲ ਜਦੋਂ ਤੁਸੀਂ ਮਿਕਸ ਕਰੋਗੇ ਨਾ ਆਟੇ ਦੇ ਨਾਲ ਗੁੜ ਦਾ ਪਾਣੀ ਐਡ ਕਰਕੇ, ਤਾਂ ਆਟਾ ਜਿਹੜਾ ਚੰਗੇ ਤਰੀਕੇ ਨਾਲ ਮਿਕਸ ਹੋ ਜਾਊਗਾ ਤੇ ਆਪਾਂ ਨੂੰ ਅੰਦਾਜ਼ਾ ਵੀ ਸਹੀ ਹੋ ਜਾਂਦਾ ਵੀ ਹੋਰ ਕਿੰਨਾ ਕੁ ਪਾਣੀ ਐਡ ਕਰਨਾ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਇੱਕ ਬਾਟੀ ਗੁੜ ਤੇ ਇੱਕ ਬਾਟੀ ਪਾਣੀ ਪਾ ਕੇ ਆਪਾਂ ਇਹ ਪਾਣੀ ਤਿਆਰ ਕੀਤਾ ਸੀ ਗੁੜ ਵਾਲਾ, ਸਾਰਾ ਇਹ ਪਾ ਦਿਆਂਗੇ। ਥੋੜਾ ਥੋੜਾ ਕਰਕੇ, ਅੱਧਾ ਅੱਧਾ ਕਰਕੇ ਆਪਾਂ ਐਡ ਕਰਤਾ ਤੇ ਇਹਨੂੰ ਹੱਥਾਂ ਨਾਲ ਮਿਕਸ ਕਰ ਲਾਂਗੇ।
ਤੇ ਹੁਣ ਇਹ ਗੁਲਗੁਲੇ ਬਣਾਉਣ ਵਾਲਾ ਜਿਹੜਾ ਮਿਕਸਚਰ ਹੈ ਜੀ, ਇਹ ਬਹੁਤ ਗਾੜਾ ਗਾ, ਕਿਉਂਕਿ ਆਪਾਂ ਇਹਨੂੰ ਫੈਂਟ ਕੇ ਤਿਆਰ ਕਰਨਾ। ਜੇ ਇਸ ਤਰੀਕੇ ਨਾਲ ਗਾੜੇ ਨੂੰ ਫੈਂਟਾਂਗੇ ਤਾਂ ਇਹ ਤਿਆਰ ਨਹੀਂ ਹੋਣਾ, ਯਾਨੀ ਕਿ ਆਪਣੀ ਬਹੁਤ ਜ਼ਿਆਦਾ ਮਿਹਨਤ ਲੱਗੂਗੀ ਇਹਨੂੰ ਫੈਂਟਣ ਦੇ ਲਈ। ਤੇ ਗੁਲਗੁਲੇ ਬਣਾਉਣ ਦੇ ਲਈ ਵੀ ਇਹ ਬਹੁਤ ਗਾੜਾ ਹੈ, ਇਸ ਕਰਕੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਸਾਦਾ ਪਾਣੀ ਐਡ ਕਰ ਦਿਆਂਗੇ, ਯਾਨੀ ਕਿ ਅੱਧੀ ਕੁ ਕੌਲੀ ਮੈਂ ਐਡ ਕਰਤੀ ਤੇ ਇਹਨੂੰ ਮਿਕਸ ਕਰ ਦੂੰਗੀ। ਜਿਵੇਂ ਆਪਾਂ ਘੋਲ ਨੂੰ ਫੈਂਟ ਕੇ ਤਿਆਰ ਕਰਾਂਗੇ ਤਾਂ ਉਹਦੇ ਵਿੱਚ ਏਅਰ ਭਰੂਗੀ, ਗੁਲਗੁਲੇ ਜਿਹੜੇ ਵਧੀਆ ਸਪੰਜੀ ਬਣ ਕੇ ਤਿਆਰ ਹੋਣਗੇ, ਉਹਨਾਂ ਦਾ ਵਧੀਆ ਟੈਕਸਚਰ ਆਊਗਾ ਤੇ ਕੱਚੇ ਰਹਿਣ ਦਾ ਤਾਂ ਬਿਲਕੁਲ ਚਾਂਸ ਨਹੀਂ ਰਹਿੰਦਾ। ਕਈ ਵਾਰ ਆਪਾਂ ਗੁਲਗੁਲੇ ਬਣਾਉਣੇ ਆ, ਜਾਂ ਤਾਂ ਉਹ ਚੰਗੇ ਤਰੀਕੇ ਨਾਲ ਫੁੱਲਦੇ ਨਹੀਂ, ਬਿਲਕੁਲ ਉਹ ਚਪਟੇ ਬਣ ਜਾਂਦੇ ਆ, ਫਲਫੀ ਨਹੀਂ ਬਣਦੇ, ਸਪੰਜੀ ਨਹੀਂ ਬਣਦੇ, ਤੇ ਉਹਨਾਂ ਦਾ ਟੈਕਸਚਰ ਹੈ ਜਿਹੜਾ ਉਹ ਬਿਲਕੁਲ ਇਸ ਤਰੀਕੇ ਦਾ ਨਰਮ ਨਹੀਂ ਬਣਦਾ ਜਿਸ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕੀਤਾ, ਤੇ ਉਹਨਾਂ ਦੇ ਵਿੱਚ ਜਿਹੜਾ ਕੱਚਾ ਆਟਾ ਰਹਿ ਜਾਂਦਾ। ਸੋ ਉਹ ਸਾਰੀਆਂ ਦਿੱਕਤਾਂ ਤੋਂ ਬਚਣ ਲਈ ਤੁਸੀਂ ਘੋਲ ਨੂੰ ਜਿਹੜਾ ਵਧੀਆ 5-7 ਮਿੰਟ ਫੈਂਟ ਕੇ ਤਿਆਰ ਕਰਨਾ। ਦੇਖੋ ਜਿਸ ਤਰੀਕੇ ਨਾਲ ਮੈਂ ਫੈਂਟ ਰਹੀ ਹਾਂ, ਹੱਥਾਂ ਨਾਲ ਥੋੜਾ ਜਿਹਾ ਸਮਾਂ ਜ਼ਿਆਦਾ ਲੱਗ ਜੂਗਾ। ਜੇ ਤੁਹਾਡੇ ਕੋਲ ਇਸ ਤਰੀਕੇ ਦਾ ਵਿਸਕਰ ਹੋਇਆ ਤਾਂ ਇਹਦੇ ਨਾਲ ਵੀ ਤੁਸੀਂ ਫੈਂਟ ਕੇ ਹੈ ਜਿਹੜਾ ਇਸ ਤਰੀਕੇ ਨਾਲ ਇਹਨੂੰ ਤਿਆਰ ਕਰ ਸਕਦੇ ਹੋ। ਬਿਲਕੁਲ ਹੱਥਾਂ ਨੂੰ ਤੇਜ਼ ਘੁਮਾਉਂਦੇ ਹੋਏ ਵਧੀਆ ਆਪਾਂ ਇਹਨੂੰ ਫੈਂਟ ਕੇ ਤਿਆਰ ਕਰਨਾ ਹੈ 5 ਤੋਂ 7 ਮਿੰਟ। ਤੇ ਇੱਥੇ ਹੀ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹਵਾ ਜਿਹੜੀ ਉਹ ਭਰਨੀ ਸਟਾਰਟ ਹੋ ਗਈ ਹੈ, ਵਧੀਆ ਇਹਦੇ ਵਿੱਚ ਬਬਲਸ ਬਣ ਗਏ ਇੱਥੇ। ਤੇ ਮੈਂ ਵਧੀਆ ਹੱਥਾਂ ਨੂੰ ਤੇਜ਼-ਤੇਜ਼ ਘੁਮਾਉਂਦੇ ਹੋਏ 5-7 ਮਿੰਟ ਇਹਨੂੰ ਵਧੀਆ ਫੈਂਟ ਕੇ ਤਿਆਰ ਕਰ ਲਿਆ। ਦੇਖੋ ਹੁਣ ਇਹਦੇ ਵਿੱਚ ਨਾ ਮੈਂ ਚਮਚ ਦਾ ਚੌਥਾ ਹਿੱਸਾ ਇਹ ਮਿੱਠਾ ਸੋਡਾ ਸ਼ਾਮਲ ਕੀਤਾ। ਪਹਿਲਾਂ ਇਹ ਵੀਡੀਓ ਨਹੀਂ ਬਣੀ ਮੈਥੋਂ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਇੱਥੇ ਇੰਨਾ ਕੁ ਮਿੱਠਾ ਸੋਡਾ ਜ਼ਰੂਰ ਸ਼ਾਮਲ ਕਰਨਾ ਗੁਲਗੁਲਿਆਂ ਦੇ ਵਿੱਚ, ਜੋ ਕਿ ਆਸਾਨੀ ਨਾਲ ਆਪਾਂ ਨੂੰ ਮਿਲ ਹੀ ਜਾਂਦਾ, ਘਰੇ ਆਪਣੇ ਹੁੰਦਾ ਹੀ ਆ। ਤੇ ਫਿਰ ਇਹਨੂੰ ਹਲਕਾ ਜਿਹਾ ਮਿਕਸ ਕੀਤਾ ਜੀ, ਬਸ ਫੈਂਟਣਾ ਨਹੀਂ ਮਿੱਠਾ ਸੋਡਾ ਐਡ ਕਰਕੇ। ਹੁਣ ਇਹ ਗੁਲਗੁਲੇ ਬਣਾਉਣ ਲਈ ਬਿਲਕੁਲ ਤਿਆਰ ਹੈ ਮਿਕਸਚਰ। ਹੁਣ ਆਪਾਂ ਗੁਲਗੁਲੇ ਜਿਹੜੇ ਉਹ ਸਰੋਂ ਦੇ ਤੇਲ 'ਚ ਫਰਾਈ ਕਰਾਂਗੇ। ਤੇਲ ਨੂੰ ਵਧੀਆ ਆਪਾਂ ਗਰਮ ਕਰ ਲਿਆ ਤੇ ਗੈਸ ਦੀ ਫਲੇਮ ਹੈ ਜਿਹੜੀ ਉਹ ਆਪਾਂ ਸਲੋ ਰੱਖਾਂਗੇ। ਸਾਉਣ ਦੇ ਮਹੀਨੇ ਦੇ ਵਿੱਚ ਜਿਵੇਂ ਕਿ ਗੁਲਗੁਲੇ, ਮੱਠੀਆਂ, ਮਾਲ ਪੂੜੇ ਜਾਂ ਫਿਰ ਪੂੜੇ ਬਣਾਏ ਜਾਂਦੇ ਆ ਤਾਂ ਉਹ ਸਰੋਂ ਦੇ ਤੇਲ 'ਚ ਹੀ ਬਣਾਏ ਜਾਂਦੇ ਆ, ਸਰੋਂ ਦੇ ਤੇਲ 'ਚ ਹੀ ਟੇਸਟੀ ਲੱਗਦੇ ਆ। ਹੁਣ ਇੱਕ ਇੱਕ ਕਰਕੇ ਆਪਾਂ ਗੁਲਗੁਲੇ ਜਿਹੜੇ ਤੇਲ ਦੇ ਵਿੱਚ ਛੱਡ ਦਿਆਂਗੇ। ਤੇ ਇੱਥੇ ਜੀ ਇੱਕ ਬਰਤਨ ਦੇ ਵਿੱਚ ਮੈਂ ਰੱਖ ਲਿਆ ਸੀਗਾ ਸਾਦਾ ਪਾਣੀ ਤੇ ਹੱਥਾਂ ਨੂੰ ਨਾ ਪਾਣੀ ਦੇ ਵਿੱਚ ਡੁਬੋ ਕੇ ਤੇ ਫਿਰ ਮੈਂ ਗੁਲਗੁਲੇ ਜਿਹੜੇ ਤੇਲ ਦੇ ਵਿੱਚ ਛੱਡ ਰਹੀ ਸੀ। ਇਸ ਤਰ੍ਹਾਂ ਕਰਨ ਨਾਲ ਗੁਲਗੁਲੇ ਜਿਹੜੇ ਉਹ ਆਸਾਨੀ ਨਾਲ ਤੇਲ ਦੇ ਵਿੱਚ ਡਿੱਗ ਪੈਂਦੇ ਆ ਤੇ ਵਧੀਆ ਰਾਊਂਡ ਬਣ ਕੇ ਤਿਆਰ ਹੁੰਦੇ ਆ, ਵਧੀਆ ਸ਼ੇਪ ਬਣਦੀ ਉਹਨਾਂ ਦੀ ਤੇ ਸਮਾਂ ਵੀ ਘੱਟ ਲੱਗਦਾ। ਬਚਪਨ ਦੇ ਵਿੱਚ ਤੁਸੀਂ ਦੇਖਿਆ ਹੋਊ ਆਪਣੇ ਘਰ ਦੇ ਵਿੱਚ ਨਾਨੀਆਂ ਦਾਦੀਆਂ ਸੇਮ ਇਸੇ ਤਰੀਕੇ ਨਾਲ ਪਾਣੀ ਦੇ ਵਿੱਚ ਹੱਥ ਭਿਉਂ ਕੇ ਗੁਲਗੁਲਿਆਂ ਨੂੰ ਤੇਲ ਦੇ ਵਿੱਚ ਛੱਡਦੀਆਂ ਸੀਗੀਆਂ। ਤੇ ਬਹੁਤ ਹੀ ਆਸਾਨ ਤਰੀਕਾ ਹੈ ਜੀ ਗੁਲਗੁਲੇ ਬਣਾਉਣ ਦਾ। ਇਸ ਤਰ੍ਹਾਂ ਗੁਲਗੁਲਿਆਂ ਦੀ ਸ਼ੇਪ ਹੈ ਜਿਹੜੀ ਬਹੁਤ ਵਧੀਆ ਆਉਂਦੀ ਹੈ ਤੇ ਬਿਲਕੁਲ ਫਲਫੀ ਗੁਲਗੁਲੇ ਦੇਖੋ ਬਣ ਰਹੇ ਹੈ ਜੀ। ਜਦੋਂ ਇਹ ਆਪਣੇ ਆਪ ਫੁੱਲਣੇ ਸਟਾਰਟ ਹੋ ਗਏ, ਵਧੀਆ ਪੱਕਣੇ ਸਟਾਰਟ ਹੋ ਗਏ, ਉਦੋਂ ਆਪਾਂ ਇਹਨਾਂ ਦੀ ਸਾਈਡ ਪਲਟਦੇ ਹੋਏ 5 ਤੋਂ 7 ਮਿੰਟ ਇਹਨਾਂ ਨੂੰ ਵਧੀਆ ਜਿਹੜਾ ਮੀਡੀਅਮ ਜਿਹੀ ਫਲੇਮ ਤੇ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਇਹਨਾਂ ਦੇ ਵਿੱਚ ਇਸ ਤਰੀਕੇ ਨਾਲ ਕਰੈਕਸ ਆਉਣੇ ਬਹੁਤ ਜ਼ਰੂਰੀ ਹੈ, ਫੇਰ ਹੀ ਇੱਥੋਂ ਪਤਾ ਲੱਗਦਾ ਵੀ ਗੁਲਗੁਲੇ ਜਿਹੜੇ ਵਧੀਆ ਫੁੱਲ ਰਹੇ ਆ, ਅੰਦਰੋਂ ਉਹਨਾਂ ਦਾ ਟੈਕਸਚਰ ਹੈ ਜਿਹੜਾ ਬਿਲਕੁਲ ਜਾਲੀਦਾਰ ਬਣ ਕੇ ਤਿਆਰ ਹੋ ਰਿਹਾ।
ਤੇ ਹੁਣ ਜੀ ਗਰਮਾ ਗਰਮ ਸਾਰੇ ਗੁਲਗੁਲੇ ਆ ਜਿਹੜੇ ਉਹ ਆਪਾਂ ਫਰਾਈ ਕਰ ਲਏ ਆ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਤੇ ਬਿਲਕੁਲ ਇਹ ਉੱਪਰੋਂ ਕ੍ਰਿਸਪੀ ਬਣੇ ਨੇ, ਵਿੱਚੋਂ ਬਹੁਤ ਨਰਮ ਬਣ ਕੇ ਤਿਆਰ ਹੁੰਦੇ ਨੇ। ਬਹੁਤ ਹੀ ਵਧੀਆ ਇਹ ਬਣ ਗਏ ਨੇ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਵੈਸੇ ਤਾਂ ਖੰਡ ਦੇ ਗੁਲਗੁਲੇ ਵੀ ਅੱਜ ਕੱਲ੍ਹ ਲੋਕ ਬਣਾ ਲੈਂਦੇ ਨੇ, ਪਰ ਜਿਹੜੇ ਗੁੜ ਦੇ ਗੁਲਗੁਲੇ ਹੁੰਦੇ ਆ ਉਹ ਖਾਣ ਦੇ ਵਿੱਚ ਖੰਡ ਦੇ ਗੁਲਗੁਲਿਆਂ ਨਾਲੋਂ ਕਿਤੇ ਜ਼ਿਆਦਾ ਟੇਸਟੀ ਹੁੰਦੇ ਨੇ। ਤੇ ਪਹਿਲਾਂ ਤੋਂ ਹੀ ਇਹ ਜਿਹੜੇ ਪੁਰਾਣੇ ਸਮਿਆਂ ਤੋਂ ਹੀ ਇਹ ਜਿਹੜੇ ਗੁਲਗੁਲੇ ਉਹ ਗੁੜ ਦੇ ਹੀ ਤਿਆਰ ਕੀਤੇ ਜਾਂਦੇ ਨੇ। ਸੋ ਗੁੜ ਤੇ ਆਟੇ ਦੇ ਗੁਲਗੁਲੇ ਹੀ ਟੇਸਟੀ ਲੱਗਦੇ ਨੇ। ਤਾਂ ਤੁਸੀਂ ਇਹ ਜਿਹੜਾ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਜਿਹੜੇ ਗੁਲਗੁਲੇ ਤਿਆਰ ਕਰ ਸਕਦੇ ਹੋ। ਜੇਕਰ ਪਹਿਲਾਂ ਤੁਸੀਂ ਕਦੇ ਗੁਲਗੁਲਿਆਂ ਦੀ ਰੈਸਪੀ ਘਰ ਦੇ ਵਿੱਚ ਟਰਾਈ ਨਹੀਂ ਕੀਤੀ, ਤੁਸੀਂ ਮੇਰੀ ਇਸ ਵੀਡੀਓ ਨੂੰ ਦੇਖ ਕੇ ਜਦੋਂ ਘਰ ਦੇ ਵਿੱਚ ਗੁਲਗੁਲੇ ਬਣਾਓਗੇ ਤਾਂ ਗੁਲਗੁਲੇ ਆ ਜਿਹੜੇ ਬਿਲਕੁਲ ਸਪੰਜੀ ਬਣ ਕੇ ਤਿਆਰ ਹੋਣਗੇ ਤੇ ਬਿਲਕੁਲ ਕੱਚੇ ਨਹੀਂ ਰਹਿਣੇ, ਬਹੁਤ ਹੀ ਵਧੀਆ ਪੱਕ ਕੇ ਤਿਆਰ ਹੋਣਗੇ ਤੇ ਟੇਸਟ ਤਾਂ ਇਹਨਾਂ ਦਾ ਇੰਨਾ ਵਧੀਆ ਆਊਗਾ ਵੀ ਤੁਸੀਂ ਇਹ ਗੁਲਗੁਲੇ ਜਿਹੜੇ ਬਾਰ-ਬਾਰ ਇਸ ਤਰੀਕੇ ਨਾਲ ਬਣਾਓਗੇ ਤੇ ਖਾਓਗੇ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਜੀ। ਤੇ ਇੱਥੇ ਜੀ ਗੁਲਗੁਲੇ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਲਏ ਆ। ਇੱਕ ਗੁਲਗੁਲਾ ਜਿਹੜਾ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ ਵੀ ਕਿੰਨਾ ਵਧੀਆ ਵਿੱਚੋਂ ਇਹਨਾਂ ਦਾ ਟੈਕਸਚਰ ਆਇਆ। ਦੇਖੋ ਇਸ ਤਰੀਕੇ ਨਾਲ ਕਰੈਕਸ ਬਣਨੇ ਬਹੁਤ ਜ਼ਰੂਰੀ ਹੈ। ਬਹੁਤ ਹੀ ਵਧੀਆ ਗੁਲਗੁਲੇ ਉੱਪਰੋਂ ਕ੍ਰਿਸਪੀ ਬਣੇ ਨੇ ਤੇ ਵਿੱਚੋਂ ਬਹੁਤ ਵਧੀਆ ਨਰਮ ਬਣੇ ਆ। ਦੇਖੋ ਕਿੰਨਾ ਵਧੀਆ ਇਹਨਾਂ ਦਾ ਟੈਕਸਚਰ ਆਇਆ ਤੇ ਬਿਲਕੁਲ ਇਹ ਸਪੰਜੀ ਬਣ ਕੇ ਤਿਆਰ ਹੋਏ ਆ। ਇਸ ਤਰ੍ਹਾਂ ਬਿਲਕੁਲ ਪਰਫੈਕਟ ਗੁਲਗੁਲੇ ਬਣ ਕੇ ਤਿਆਰ ਹੁੰਦੇ ਨੇ ਤੇ ਕਦੇ ਵੀ ਗੁਲਗੁਲੇ ਖਰਾਬ ਨਹੀਂ ਹੋਣੇ ਜੇਕਰ ਤੁਸੀਂ ਇਸ ਤਰੀਕੇ ਨਾਲ ਇਸ ਵੀਡੀਓ ਨੂੰ ਦੇਖ ਕੇ ਬਣਾਓਗੇ। ਉੱਪਰੋਂ ਬਹੁਤ ਕ੍ਰਿਸਪੀ ਬਣੇ ਨੇ ਤੇ ਵਿੱਚੋਂ ਬਹੁਤ ਵਧੀਆ ਨਰਮ ਬਣੇ ਨੇ ਤੇ ਬਿਲਕੁਲ ਵੀ ਕੱਚਾ ਆਟਾ ਨਹੀਂ ਰਿਹਾ ਇਹਨਾਂ ਦੇ ਵਿੱਚ, ਬਹੁਤ ਵਧੀਆ ਇਹ ਵਿੱਚੋਂ ਪੱਕ ਕੇ ਤਿਆਰ ਹੋਏ ਨੇ। ਬਹੁਤ ਹੀ ਵਧੀਆ ਸਪੰਜੀ, ਬਿਲਕੁਲ ਵਧੀਆ ਜਾਲੀਦਾਰ ਟੈਕਸਚਰ ਬਣ ਕੇ ਤਿਆਰ ਹੋਇਆ। ਸੋ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਚਾਹੁੰਦੀ ਹਾਂ ਜੀ ਇਹ ਰੈਸਪੀ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਤੇ ਟੇਸਟੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਓ। ਉਹਦੇ ਲਈ ਇੱਕ ਦੋ ਗੱਲਾਂ ਦਾ ਧਿਆਨ ਰੱਖਿਓ। ਵੈਸੇ ਤਾਂ ਗੁਲਗੁਲੇ ਬਣਾਉਣੇ ਬਹੁਤ ਹੀ ਆਸਾਨ ਹੈ, ਹਰ ਕੋਈ ਆਸਾਨੀ ਨਾਲ ਹੈ ਜਿਹੜਾ ਘਰ ਦੇ ਵਿੱਚ ਗੁਲਗੁਲੇ ਬਣਾ ਸਕਦਾ ਹੈ, ਪਰ ਜੇਕਰ ਤੁਸੀਂ ਬਿਲਕੁਲ ਪਰਫੈਕਟ ਗੁਲਗੁਲੇ ਬਣਾਉਣਾ ਚਾਹੁੰਦੇ ਹੋ ਫਿਰ ਤੁਸੀਂ ਇਹ ਜਿਹੜਾ ਇਸ ਘੋਲ ਨੂੰ ਚੰਗੀ ਤਰ੍ਹਾਂ ਫੈਂਟ ਕੇ ਤਿਆਰ ਕਰਨਾ ਹੈ। ਤੇ ਜਿਹੜਾ ਤੁਸੀਂ ਆਟਾ ਤੇ ਗੁੜ ਐਡ ਕਰੋਗੇ ਉਹ ਕਿਸੇ ਵੀ ਬਰਤਨ ਦੇ ਨਾਲ ਨਾਪ ਕੇ ਹੀ ਐਡ ਕਰਿਓ ਵੀ ਆਪਾਂ ਨੂੰ ਅੰਦਾਜ਼ਾ ਸਹੀ ਰਵੇ, ਮਿੱਠਾ ਬਿਲਕੁਲ ਪਰਫੈਕਟ ਰਹੂਗਾ। ਤੇ ਤੁਸੀਂ ਇਹਨਾਂ ਨੂੰ ਸਲੋ ਫਲੇਮ ਤੇ ਫਰਾਈ ਕਰਿਓ ਵੀ ਵਧੀਆ ਵਿੱਚੋਂ ਇਹ ਚੰਗੇ ਤਰੀਕੇ ਨਾਲ ਪੱਕ ਜਾਣ ਤੇ ਬਹੁਤ ਹੀ ਵਧੀਆ ਇਹਨਾਂ ਦਾ ਟੈਕਸਚਰ ਆਵੇ।